ਜਾਜ ਬ੍ਰਦਰ ਦੇ ਜਾਨੇ ਦੁਕਾਨ ਤੇ ਕੰਮ ਕਰਦਾ ਬਹੁਤ ਨਾਲ ਮੈਂ ਰੋਜ ਆਂਦਾ ਦੁਕਾਨ ਤੇ ਸਕਰਮਈ ਖੋਲਣਾ ਰੋਜ ਪਿਸਾਲੋ ਗਰਮ ਨੂੰ ਕੰਮ ਕਰਦੇ ਨੂੰ ਤੇ ਜਿਵੇਂ ਸਟਰ ਖੁੱਲਿਆ ਮੈਂ ਐਂਟਰੀ ਕੀਤੀ ਅੰਦਰ ਤੇ ਨਾਲ ਹੀ ਮੈਨੂੰ ਰੋਸ਼ਨੀ ਜਾਂ ਲਿੰਗਾਈ ਵੀ ਰੋਸ਼ਨੀ ਕਿਵੇਂ ਨਹੀਂ ਹੋਈ ਪਈ ਨਾਲ ਹੀ ਦੇਖਿਆ ਉਤੇ ਮੋੜਾ ਆਇਆ ਪਿਆ ਕੋਰੀ ਲੱਗੀ ਹੋਈ ਹੈ ਬੰਦਾ ਅੰਦਰ ਆਏ ਨੇ ਸਮਾਨ ਸਾਰਾ ਖਿਲਰਿਆ ਪਿਆ ਥੱਲੇ ਵੇਖ ਸਕਦੇ ਪਏ ਸਾਮਾਨ ਕੁਝ ਗਾਇਬ ਨੇ ਡ੍ਰੈਫ ਰੂਟ ਸਿਂਦੇ ਚ ਕੈਸ਼ ਵੀ ਹੈਗੇ ਹੀ ਪੁਆਇੰਟਸ ਵੀ ਹੈਗੇ ਸੀ

बार-बार आपकी दुकान को टारगेट बनाना इसका क्या मान से है कि प्लीज की कंप्लेंट किया कंप्लेंट भाई साहब भरे गए ने रवि बजाज जी हो गए इन कंप्लेंट करना और उसके बाद देखदे हैं अधिकारी जी आए इन्हें बाकी देख रहे हैं की कार्रवाई पोंदे ने ये तो और इस गल दी तब्दीश पुलिस ही दर्श सकदे ने कि सानू टारगेट क्यों बनाया जा रहा है मेरी दुकान च तीन तो चार साल दे विच चौथी तो पहली चोरी है भाई जी जिंदगी है इधर को रिजल्ट नहीं निकलेया कोई किते भी मतलब कोई तब्दीश करे सिरे नहीं पहुंची ਅੱਜ ਫੇਰ ਇਹ ਚੀਜ਼ ਹੋ ਗਈ ਵੀ ਇਹ ਚੀਜ਼ ਕਰਨੀ ਬਹੁਤ ਔਖੀ ਹੈ ਪਿੱਛੋਂ ਕੰਧ ਤੋੜਨੀ ਹਸਪਤਾਲ ਦਾ ਕੰਧ ਤੋੜਨ ਤੇ ਵੀ 20 ਮਿੰਟ ਲੱਗਦੇ ਆ ਕੰਧ ਤੋੜ ਕੇ ਅੰਦਰ ਵਰਨਾ ਅੰਦਰ ਪਾਣ ਚੱਕਣੀ ਪਾਣ ਹੈਵੀ ਹੁੰਦੀ ਹੈ ਉਹਨੂੰ ਚੁੱਕ ਕੇ ਲਿਆਣਾ ਉੱਤੇ ਚੜਾਣਾ ਕੈਸ਼ ਸੀ ਹੈਗਾ ਸੀ ਭਾਜੀ 50-60 ਹਜ਼ਾਰ ਲੱਖ ਰੁਪਏ ਦੇ ਕੈਸ਼ ਸੀ 40 ਪੈ ਪਾਸੀ ਹੋਰ ਲੈ ਕੇ ਨਾਲ ਡਰਾਈਵਰ ਵਗੈਰਾ ਵਾਹ ਲੈ ਗਏ ਨੇ ਕਿੰਨੇ ਕੁ ਲੱਖ ਦਾ ਸਮਾਨ ਸੀ ਦੋ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਹੈ ਜੀ ਮੇਰਾ ਤੇ ਬੇਸਿਕਲੀ ਹੁਣ ਇਹਦਾ ਅਫਸਰ ਸ਼ਾਮ ਜਵਾਨੀ ਦੇਖ ਸਕਦੇ ਨੇ ਵੀ ਇਹਦੇ ਵਿੱਚ ਕੀ ਦਿੱਕਤ ਆਈ ਕਿੱਥੇ ਕੀ ਹੋਇਆ ਕੀ ਨਹੀਂ ਹੋਇਆ ਕੋਈ ਸ਼ੱਕਾ ਸੱਤ ਕੋਈ ਸ਼ੱਕ ਦਾ ਹੁਣ ਫਿਰ ਮੈਂ ਕਿਸੇ ਦਾ ਕੀ ਨਾ ਲੈ ਸਕਦਾ ਜੀ ਇਹਦਾ ਹੁਣ ਇਹੀ ਪਤਾ ਦੀ ਸਕਣਗੇ ਅਫਸਰ ਤੇ ਫਿਰ ਇਹਨਾਂ ਨੂੰ ਪਤਾ ਸਾਰਾ ਕੁਝ ਜੀ ਅੱਗੇ ਕਿੰਨੀਆਂ ਚੋਰੀਆਂ ਹੋਈਆਂ ਅੱਗੇ ਘੱਟੋ ਘੱਟ 3 ਤੋਂ 4 ਚੋਰੀਆਂ ਹੋ ਗਈਆਂ ਮਰੀਆਂ ਜੀ ਇੱਕ ਹਫ਼ਤੇ ਦੇ ਵਿੱਚ ਦੋ ਚੋਰੀਆਂ ਹੋਈਆਂ ਸੀ ਉਹਦਾ ਵੀ ਐਸਐਸਪੀ ਸਾਹਿਬ ਹੀ ਆਇਆ ਸੀ ਪਰ ਕੋਈ ਅੰਦਰ ਸੱਟਾ ਨਹੀਂ ਨਿਕਲਿਆ ਸੀ ਤੁਹਾਡੇ ਵੱਲੋਂ ਥਰਨੇ ਵੀ ਲਾ ਕੇ ਰੋਡ ਵੀ ਜਾਮ ਬਿਲਕੁਲ ਧੰਨਾ ਵੀ ਲਾਇਆ ਗਿਆ ਸੀ ਰੋਡ ਵੀ ਜਾਮ ਕੀਤੀਆਂ ਗਿਆ ਸੀ ਇਹ ਕਹਿੰਦੇ ਸੀ ਵੀ ਅਸੀਂ ਇਸੀ ਦੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਦੇਖੋ ਸਾਡੇ ਕੋਈ ਦੁਕਾਨਦਾਰ ਬੰਦਾ ਰੋਜ਼ੀ ਰੋਟੀ ਕਮਾਉਣ ਦੁਕਾਨ ਤੇ ਆਂਦਾ ਤੇ ਉਹ ਸ਼ਾਮ ਨੂੰ ਕਿੰਨਾ ਕੋਈ ਲੁੱਟਮਾਰਾ ਕਰਦਾ ਨਹੀਂ ਨਾ ਅੱਗੇ ਤੇ ਪੈਕ ਹੁੰਦਾ ਮੈਂ ਮੰਗ ਕਰਦਾ ਜੀ ਇਹਨੂੰ ਮਿੰਟੋ ਮਿੰਟ ਹੀ ਹਰ ਸੀ ਇਹਨਾਂ ਨੂੰ ਸੌਰਟ ਆਪ ਕੀਤਾ ਜਾਵੇ ਤੇ ਬੰਦੇ ਫੜੇ ਜਾਂਦੇ ਵੀ ਅਗਾਹ ਤੋ ਇਹਨੂੰ ਸਿੱਖਿਆ ਮਿਲੇ ਵਿਚੋੜੀ ਕਰਨੇ ਦੇੰਦਾ ਅਫਸਰਟਾ ਨਿਕਲੇਗਾ ਤੇ ਅਗਾਹ ਸਿਹਤ ਚੋਲੇ ਰੁਕ ਸਕਦਾ ਕਾਂ ਦੇ ਬਣਾਇਆ ਜਿਹੜਾ ਹੌਲ ਬਣਾ ਕੇ ਅੰਦਰ ਦਾਖਲ ਹੋਏ ਨੇ ਦੁਕਾਨ ਦੇ ਵਿੱਚ ਆ ਦੇ ਕੋਈ ਤੁਹਾਡੇ ਸਾਹਮਣੇ ਆ ਖੱਬਾ ਗੱਤਾ ਜੀ ਇਹਨਾਂ ਨੇ ਮੱਲਬਾਲ ਰੂਟ ਤੇ ਰਵੀ ਬਜਾਜ ਪੁੱਤਰ ਸ਼੍ਰੀ ਮਨੋਰ ਸਿੰਘ ਇਹਨਾਂ ਦੀ ਦੁਕਾਨ ਹੈ ਜੀ ਡਰਾਈ ਫਰੂਟ ਦੀ ਕਰਿਆਨੇ ਦੀ ਤੇ ਜਨਰਲ ਸਟੋਰ ਹੈ ਜੀ ਉਹਦੇ ਚ ਇਹਨਾਂ ਨੇ ਦੱਸਿਆ ਮੈਂ ਮੌਕੇ ਤੇ ਆਇਆ ਇਹਨਾਂ ਨੇ ਪਿੱਛੋਂ ਜਿਹੜੇ ਚੋਰਾਂ ਨੇ ਸਨ ਲਾ ਕੇ ਚੋਰੀ ਕੀਤੀ ਹੈ ਇਹਨਾਂ ਨੇ ਦੱਸਿਆ ਵੀ ਲੱਖ ਰੁਪਏ ਕੈਸ਼ ਸੀਗੀ ਤੇ 30000 ਰੁਪਏ ਦਾ ਪਾਮ ਸੀ ਤੇ ਬਾਕੀ ਹੋਰ ਜਿਹੜਾ ਕੋਈ ਡਰਾਈ ਫਰੂਟ ਵਗੈਰਾ ਉਹ ਚੋਰੀ ਹੋਇਆ ਜੀ ਡਰਾਈ ਫਰੂਟ ਵਗੈਰਾ ਤੇ ਮੈਂ ਮੌਕੇ ਤੇ ਆਇਆ ਜੀ ਮੌਕੇ ਦਾ ਜਾਇਜ਼ਾ ਲਿਆ ਅਸੀਂ ਕੈਮਰੇ ਆਂ ਦੀ ਸਹਾਇਤਾ ਨਾਲ ਸਾਨੂੰ ਪੂਰੀ ਉਹਦੀ ਚੋਰੀ ਦਾ ਬਿਸ਼ਕਰਾਂਗੇ ਪਰ ਉਹਨਾਂ ਨੇ ਇਹ ਦੱਸਿਆ ਵੀ ਅਸੀਂ ਇੱਕ ਚੌਕੀਦਾਰ ਵੀ ਰੱਖਿਆ ਹੋਇਆ ਚੌਕੀਦਾਰ ਹੁਣ ਡਿਊਟੀ ਕਰਕੇ ਰਾਤ ਨੂੰ ਆਊਗਾ ਅਸੀਂ ਉਹਨੂੰ ਬੁਲਾਵਾਂਗੇ ਉਹਦੀ ਪੁੱਛ ਪੜਤਾਲ ਕਰਾਂਗੇ ਬਾਕੀ ਅੱਗੇ ਜਿਹੋ ਜੀ ਕਾਰੋਈ ਫਿਰ ਅਮਲ ਵਿੱਚ ਲਿਆਂਦੀ ਜੋਗੀ ਨਹੀਂ ਵਾਰੀ ਦੁਕਾਨ ਤੇ ਦੱਸਿਆ ਜਾ ਰਿਹਾ ਹੈ ਕਿ 3 ਤੋਂ 4 ਵਜੇ ਚੋਰੀ ਹੋ ਸਕੀ ਹੈ ਕਪੁਲਿਸ ਨੇ ਹਰੇ ਵੀ ਕੋਈ ਬੰਦਾ ਕਿ ਨਹੀਂ ਮੇਰੇ ਆਉਣ ਤੋਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਪਰ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ ਸਾਡੀ ਅੱਗੇ ਵੀ ਇੱਕ ਵਾਰੀ ਚੋਰੀ ਹੋਈ ਹੈ ਉਦੋਂ ਵੀ ਥੋੜੇ ਪੈਸੇ ਜਾਂ ਡ్రਾਈ ਫਰੂਟ ਵਗੈਰਾ ਸੀ ਜੀ। ਤਾਂ ਕੀ ਹੋ ਕੀ ਕਰ ਵੀ ਹੋ ਰਹੀ ਹੈ? ਹੁਣ ਮੈਂ ਮੌਕੇ ਤੇ ਆਇਆ ਜੀ। ਇਹਨਾਂ ਦਾ ਡੀਵੀਆਰ ਵੀ ਚੋਰ ਲੈ ਗਿਆ। ਆਂਟ ਗਵਾਂਡ ਦੇ ਜਿਹੜੇ ਆ ਸੀਸੀਟੀਵੀ ਕੈਮਰਾ ਦੀ ਫੁਟੇਜ ਉੱਥੋਂ ਦੇਖਦੇ ਆ। ਬਾਕੀ ਚੌਕੀਦਾਰ ਦਾ ਮੈਂ ਲੈ ਰਿਆ ਵੀ ਚੌਕੀਦਾਰ ਹੋ ਸਕਦਾ ਉਹਦੇ ਵਿੱਚ ਮੂਲੇ ਤੋਂ ਵੇ। ਤੇ ਬਾਕੀ ਸੀ ਚੌਕੀਦਾਰ ਨੂੰ ਬੁਲਾਵਾਂਗੇ। ਜਿਹੜੀ ਪੁੱਛ ਕੇ ਇੱਥੇ ਹੋਈ ਜਿਹੜੀ ਅੱਗੇ ਕਰੂੀ ਤੁਹਾਨੂੰ ਅਸੀਂ ਜਰੂਰ ਦੱਸਾਂਗੇ।